ਪਿੱਛੇ ਜੇ ਅ, ਪਵਨ ਤੇ ਇੱਕ ਉਹਦਾ ਬ੍ਰਦਰ ਹੈਗਾ, ਉਹਨਾਂ ਨੂੰ ਥ੍ਰੈਟ ਕਾਲ ਦਿੱਤੀ ਸੀ ਫਿਰੌਤੀ ਵਾਸਤੇ। ਨੌਸ਼ਹਿਰਾ ਪੰਨੂਆਂ ਦੇ ਕੱਪੜਾ ਵਪਾਰੀ ਸੀ, ਇੱਕ ਰੈਡੀਮੇਡ ਦੀ ਦੁਕਾਨ ਸੀਗੀ ਔਰ ਉਹਨਾਂ ਦੀ ਦੁਕਾਨ ਤੇ ਗੋਲੀ ਵੀ ਚਲਾਈ ਸੀ ਅਠਾਈ ਅਠਾਈ ਤਰੀਕ ਨੂੰ ਦੁਪਹਿਰ ਨੂੰ ਤਿੰਨ ਸਾਢੇ ਤਿੰਨ ਵਜੇ। ਔਰ ਉਹਦੇ 'ਚ ਜਿਹੜਾ ਗੋਪੀ ਨੰਬਰਦਾਰ ਨੌਸ਼ਹਿਰਾ ਪੰਨੂਆਂ ਵਾਲਾ ਤੇ ਦੋ ਮੁੰਡੇ ਮੁੰਡੇ ਨੇ ਉਹਦੇ ਨਾਲ ਹੋਰ ਸੀਗੇ, ਇੱਕ ਉਦੋਂ ਹੀ ਪਤਾ ਲੱਗ ਗਿਆ ਸੀ ਵੀ ਮੋਹਪ੍ਰੀਤ ਸੀਗਾ ਤੇ ਇੱਕ ਅ, ਸ਼ਮਸ਼ੇਰ ਸ਼ੇਰਾ। ਇਹ ਤਿੰਨੋਂ ਜਿਹੜੇ ਇਹਨਾਂ ਨੇ ਵਾਹਵਾ ਇੱਥੇ ਇਲਾਕੇ ਦੇ ਵਿੱਚ ਲੋਕਾਂ ਨੂੰ ਥ੍ਰੈਟ ਕਰਨਾ ਸ਼ੁਰੂ ਕਰਤਾ ਸੀ ਫਿਰੌਤੀਆਂ ਵਾਸਤੇ ਔਰ ਫਿਰੌਤੀਆਂ ਇਕੱਠੀਆਂ ਕਰ ਰਹੇ ਸੀ। ਇਹਦੀ ਬੈਕਗ੍ਰਾਉਂਡ ਇਹ ਹੈ, ਨ- ਅ, ਲੰਬੜਦਾਰ ਜਿਹੜਾ ਗੋਪੀ ਲੰਬੜਦਾਰ ਹੈਗਾ, ਇਹਦੀ ਪਹਿਲੇ ਜਿਹੜਾ ਅ, ਸਾਡਾ ਸਰਹਾਲੀ ਪੁਲਿਸ ਸਟੇਸ਼ਨ ਦੇ ਉੱਤੇ ਆਰ ਪੀ ਜੀ ਅਟੈਕ ਹੋਇਆ ਸੀ, ਉਹਦੇ ਤੇ ਵੀ ਯੁਆਪਾ 'ਚ ਅੰਦਰ ਗਿਆ ਸੀ। ਜੁਵੇਨਾਈਲ ਹੋਣ ਕਰਕੇ ਉਹਦੀ ਇਹਦੀ ਜਿਹੜੀ ਹੈ ਉਦੋਂ ਜ਼ਮਾਨਤ ਹੋ ਗਈ ਸੀਗੀ ਔਰ ਉਹ ਆ ਕੇ ਇਹਨੇ ਜਿਹੜਾ ਅਮ, ਅ, ਦੁਬਾਰਾ ਆਪਣਾ ਸੌਰਟ ਆਫ ਇੱਕ ਗੈਂਗ ਜਿਹਾ ਬਣਾ ਲਿਆ ਸੀ ਔਰ ਲੰਡੇ ਨਾਲ ਔਰ ਬਾਹਰ ਆਪਣੇ ਜਿਹੜੇ ਅ, ਜਿੱਦਾਂ ਨਾਲ ਪਹਿਲੇ ਟੱਚ 'ਚ ਸੀ, ਉਹ ਦੁਬਾਰਾ ਟੱਚ 'ਚ ਸੀਗਾ ਜੱਸਲ ਵਗੈਰਾ ਨਾਲ, ਲੰਡੇ ਨਾਲ। ਤਾਂ ਉਹ ਜਿਹੜੀਆਂ ਡਿਸਰਪਟਿਵ ਐਕਟੀਵਿਟੀਜ਼ ਦੇ ਵਿੱਚ ਨਸ਼ਾ ਵੇਚ ਕੇ ਜਾਂ ਇੱਦਾਂ ਫਿਰੌਤੀਆਂ ਦੇ ਪੈਸੇ ਕੁਛ ਉਹਨਾਂ ਨੂੰ ਭੇਜ ਦਿੰਦੇ ਸੀ, ਕੁਛ ਆਪ ਰੱਖ ਲੈਂਦੇ ਸੀਗੇ ਔਰ ਇਹ ਆਪਣਾ ਪੂਰਾ ਕੰਮ ਚਲਾ ਰਹੇ ਸੀ। ਇਹਨਾਂ ਦੇ ਬਾਰੇ ਇਨਫੋਰਮੇਸ਼ਨ ਸੀ ਆਈ ਏ ਸਟਾਫ ਕੋਲ ਸੀਗੀ ਕਿ ਇਹ ਅ, ਜਿਹੜਾ ਅੰਮ੍ਰਿਤਸਰ ਸਾਈਡ ਤੋਂ ਆਪਣੇ ਸਰਹਾਲੀ ਵਾਲੇ ਜ- ਨੂੰ ਜਾ ਰਹੇ ਆ। ਤਾਂ ਵਿਦਇਨ ਪੰਜ ਮਿੰਟ 'ਚ ਹੀ ਉਹਨਾਂ ਨੇ ਆਪਣੀ ਟੀਮ, ਜਿਹੜੀਆਂ ਦੋ ਟੀਮਾਂ ਇਕੱਠੀਆਂ ਕੀਤੀਆਂ ਔਰ ਇਹਨਾਂ ਨੂੰ ਨੌਸ਼ਹਿਰਾ ਟੀ ਪੁਆਇੰਟ ਪਹੁੰਚ ਕੇ ਇਹਨਾਂ ਨੂੰ ਇੰਟਰਸੈਪਟ ਕਰ ਲਿਆ। ਇਹਨਾਂ ਨੇ ਉੱਥੋਂ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਗੱਡੀ 'ਚ ਗੱਡੀ ਸ- ਇੰਸਪੈਕਟਰ ਜਿਹੜੇ ਪ੍ਰਭਜੀਤ ਆ, ਇਹਨਾਂ ਨੇ ਮਾਰ ਕੇ ਗੱਡੀ ਸਾਈਡ ਤੋਂ ਰੋਕ ਕੇ ਤੇ ਇਹਦੀ ਇਹਨਾਂ ਨੂੰ ਹਰਕਤ ਕਰਨ ਤੋਂ ਪਹਿਲੇ ਹੀ ਮੌਕੇ ਤੇ ਦ- ਨੱਪ ਅ, ਇੰਟਰ ਉਹ ਫੜ ਲਿਆ ਔਰ ਤਿੰਨ ਜਿਹਨਾਂ ਕੋਲੋਂ ਪਿਸਟਲਸ ਕੌਕ ਕੀਤੀਆਂ ਹੋਈਆਂ ਮਿਲੀਆਂ ਔਰ ਸਵਾ ਕਿੱਲੋ ਦੇ ਕਰੀਬ ਇਹਨਾਂ ਕੋਲ ਅ, ਜਿਹੜੀ ਹੀਰੋਇਨ ਸੀ ਉਹ ਸੀ ਤੇ ਇੱਕ ਆਲਟੋ ਕਾਰ ਜਿਹੜੀ ਕਿ ਕੋਈ ਇਹਨਾਂ ਦੇ ਫਿਰੌਤੀ ਦੇ ਪੈਸੇ ਤੋਂ ਜੋ ਹੁਣ ਤੱਕ ਇਹਨਾਂ ਨੇ ਦੱਸਿਆ ਵੀ ਖਰੀਦੀ ਸੀ ਕਿਸੇ ਤੋਂ, ਤਾਂ ਉਹ ਰਿਕਵਰ ਹੋਈ ਹੈ।